ਹੁਣ ਚੱਲੇ ਆਪਾਂ ਬਾਜ਼ਾਰ, ਮੈਂ ਤੇ ਸੰਦੀਪ, ਥੋੜਾ ਸਮਾਨ ਰਹਿੰਦਾ ਆ, ਉਹ ਲੈ ਆਈਏ ਵੀ। ਇਹ ਤੇ ਮੰਮੀ ਅੱਗੇ ਗਏ ਸੀ ਤੇ ਗੁੜੀਆ ਹੁਣ ਗਈ ਆ ਰੇਸ਼ਮ ਭਾਜੀ ਹੁਣਾਂ ਦੇ ਘਰੇ। ਜੀ ਨਹੀਂ ਉਹਦਾ ਲੱਗਣ ਡਿਆ, ਮੰਮੀ ਨੂੰ ਲੈ ਕੇ ਗਈ ਹੋਈ ਹੈ। ਚੱਲੀਏ ਆਪਾਂ? ਗੱਡੀ ਤੇ ਨਹੀਂ ਜਾਣਾ ਵੀ
ਸਵੇਰ ਦੀ ਅੱਜ ਘਰੇ ਸੀ ਨਾ, ਉਹ ਅੱਕ ਗਈ ਅੰਦਰ ਬੈਠ।
ਤੇ ਗੱਡੀ ਤੇ ਨਹੀਂ ਜਾਣਾ ਵੀ ਕਿਉਂਕਿ ਜਾਮ ਬੜਾ ਕਹਿੰਦੇ ਉਧਰ। ਠੰਡ ਕਹਿੰਦੀ ਮੈਂ ਹੀ ਆ ਅੱਜ, ਚੰਗੀ ਠੰਡ ਪੈਣ ਡਈ ਅੱਜ, ਨਹੀਂ ਧੁੱਪ ਧੱਪ ਲੱਗੀ। ਮੈਨੂੰ ਲੱਗਦਾ ਹੋ ਗਿਆ ਕਹਿਰ ਹੁਣ ਠੰਡ ਵਾਲਾ ਸ਼ੁਰੂ ਰਹੂਗੀ ਹੁਣ ਦਸ ਪੰਦਰਾਂ ਦਿਨ ਠੋਕ ਕੇ ਜਰਾ।
ਮੀਂਹ ਪੈਣ ਲੱਗੀ।
ਲੋਹੜੀ ਲੋਹੜੀ ਇਦਾਂ ਲੰਘਣੀ ਹੁਣ ਵੇਖ ਲਈ, ਭਾਵੇਂ ਧੁੰਦ ਚ ਲੰਘੂਗੀ ਹੁਣ ਜਾਂ ਇਦਾਂ ਦਾ ਮੌਸਮ ਰਹੂਗਾ ਵੇਖੀ। ਸਭ ਤੋਂ ਵਧੀਆ ਤਿਉਹਾਰ ਵੇਖ ਲੈ ਠੰਡ ਚ ਆਉਂਦਾ ਈ। ਇੱਥੋਂ ਖੜਿਆ ਸੀ ਸੰਦੀਪ ਨੇ ਹੁਣੇ ਲੈ ਸੂਟ ਤੇ ਉਹਨੂੰ ਕਲਰ ਕਰਾਇਆ ਵਾ, ਆਹ ਲੱਗਦਾ ਪੈਕ ਕਰਕੇ ਰੱਖਿਆ ਖਣੀ। ਕਿਹੜਾ ਆ ਖੜਿਆ ਆ ਜਿਹੜਾ ਇਹ ਸੋਹਣਾ ਹੀ
ਇਹਨੂੰ ਘਰ ਜਾ ਕੇ ਸੁਕਾਓਗੇ ਨਹੀਂ ਆਪ, ਸੁਕਾ ਕੇ ਵੇਖਣਾ ਕਿੰਨਾ ਸੋਹਣਾ ਹੋ ਜਾਣਾ।
ਆ, ਬੜਾ ਸੋਹਣਾ ਹੁੰਦਾ ਡਬਲ ਸ਼ੇਡ ਜਿਹਾ ਹਨਾ।
ਉਹੀਓ ਕਲਰ ਆ ਨਾ ਨੇ।
ਹਾਂ,
वही कलर ਆਣਾ, ਸੁੱਕ ਕੇ ਵੇਖੋ ਕਿੰਨਾ ਸੋਹਣਾ ਕਲਰ ਆ ਜਾਣਾ।
ਬਲੈਕ ਸੂਟ ਵੇਖਣਾ ਏ।
ਇਹ ਸੀਕੁਐਂਸ ਹੈ, ਹੈਂਡ ਵਰਕ ਹੈ।
ਕਪੜਾ ਸੇਮ ਹੀ ਆ ਤੇ ਆ ਤੇ ਆ।
हाँ, कपड़ा सेम है, कपड़ा सेम है।
ਅੱਛਾ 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 ਹੂੰ ਬਾਕੀ ਉਹ
वो भी हैंड वर्क है, डिजाइन ਵੱਖਰਾ ਆ ਜਾਣਗੇ। ये जिग वाला डिजाइन आ जाएगा,
ਨਹੀਂ ਨਹੀਂ ਆ ਨਹੀਂ, ਆ ਠੀਕ ਲੱਗਾ।
ये कतली वाला डिजाइन आ जाएगा।
ਅੱਛਾ ਅੱਛਾ
टोटल हैंड वर्क है।
ਡਿਜ਼ਾਈਨ ਦਾ ਫਰਕ ਹੈ ਬਸ। ਨਹੀਂ ਆਇਆ ਪਸੰਦ?
क्या कलर है इसके? एक, दो, तीन, एक ये रह गया, चार।
ਇਹ ਹੁਣੇ ਅਜੇ ਵੈਰਾਈਟੀ ਆਈ ਹੈ।
ਹੋਣੀ ਆਈ ਹੈ ਜੀ, ਇੱਕ ਆ ਵੇਖੋ, ਇਹ ਵੇਖੋ ਕਿੰਨੇ ਸੋਹਣੇ ਸੋਹਣੇ ਕਲਰ, ਕਿੰਨੇ ਸੋਹਣੇ।
ਬਲੈਕ ਵੇਖਣਾ ਤੇ ਬਲੈਕ ਵੇਖ ਲਓ ਫਿਰ ਗਾਂ ਕੇ।
ਇਹਦੇ ਨਾਲ ਦੁਪੱਟਾ ਵੀ ਆਇਆ ਹੋ। ਆ ਵੇਖੋ,
ਹੂੰ
ਇਹ ਲਹਿੰਗੇ ਦਾ ਡਿਜ਼ਾਈਨ ਹੈ, ਪੂਰਾ ਲਹਿੰਗਾ ਬਣਨਾ ਹੈਗਾ इसका। ਇਹ ਦਿਖਾ ਦੋ ਭਾਈ।
ਆਹ ਲੈ ਲਿਆ ਬਲੈਕ ਕਲਰ ਦਾ ਸੂਟ ਤੇ ਨਾਲ ਇਹਦੇ ਆਹ ਦੁਪੱਟਾ ਲੈ ਲਿਆ ਸਿੰਪਲ ਬਸ। ਸੇਵਾ ਆਹ ਵੇਖੋ ਇਹ ਦਿਓ। ਹਾਂਜੀ ਹਾਂਜੀ ਆ ਆਹ ਲੈਣ ਵਾਸਤੇ ਆਏ ਬਸ, ਹੁਣ ਇਹ ਲੈ ਲਈਏ ਦੋ।
ਫੈਨ ਵਾਲਾ ਲੈਣਾ ਕਿ ਬਲੋਰ ਵਾਲਾ?
ਹਾਂ ਨਹੀਂ ਨਹੀਂ ਇਹੋ ਫੈਨ ਹੀ ਇਦਾਂ ਦਾ ਹੀ ਜਿਹੜਾ ਘੁੰਮਦਾ ਦੋਵਾਂ ਸਾਈਡਾਂ ਨੂੰ। ਇੱਕ ਨਾ ਆਪਣੀ ਵਾਸ਼ਿੰਗ ਮਸ਼ੀਨ ਵੀ ਖਰਾਬ ਹੋਈ, ਉਹ ਵੀ ਵੇਖਾਂਗੇ ਥੋੜੇ ਕੁ ਦਿਨਾਂ ਤੱਕ ਨਾ। ਖੜਨੀ ਇਦਾਂ ਦੀ ਵੀ ਦੇਸੀ ਟਾਈਪ ਹੀ ਖੜਨੀ, ਇਦਾਂ ਇਦਾਂ ਦੀ ਵੇਖਾਂਗੇ। ਅੱਛਾ ਅੱਛਾ ਆਹ ਵਾਲਾ ਇਹਦੇ ਇਹਦੇ ਚ ਸਾਈਜ਼ ਵੱਡਾ ਵੀ ਹੁੰਦਾ ਭਾਜੀ? ਠੀਕ ਠੀਕ।
ਰਜਾਈਆਂ ਨਹੀਂ ਤਾਂ ਨਿੱਕੀਆਂ ਰਜਾਈਆਂ।
ਆ ਵੀ ਨਜ਼ਾਰੇ ਇਹ ਚ ਰਜਾਈਆਂ ਕਿ ਵੇਖੀ ਪੂਰਾ ਕਮਰਾ ਨਿੱਘਾ ਹੋਊਗਾ ਵੇਖੀ ਸਹੀ। ਇੱਕ ਆ ਛੋਟਾ ਆ ਛੋਟਾ ਸਾਈਜ਼ ਆ ਤੇ ਉਹ ਜਿਹੜਾ ਦੂਜਾ ਥੋੜਾ ਵੱਡਾ ਸਾਈਜ਼ ਆ ਉਹ।
ਚਲੋ ਇੱਥੋਂ ਮੈਂ ਤੇ ਮੈਕਰੋ ਜਿਹੜਾ ਮਾਈਕਰੋ ਖੜਿਆ ਸੀ ਨਾ ਜਿਹੜਾ, ਉਹ ਇੱਥੋਂ ਖੜਿਆ ਹੈਗਾ ਕੁਝ ਐਵੇਂ ਦਾ ਹੈ। ਆ ਵਧੀਆ ਆ। ਸਾਈਜ਼ ਸਾਈਜ਼ ਉੱਡਾ ਹੀ ਕਿ ਸਾਈਜ਼ ਵੱਡਾ ਆ?
ਨਹੀਂ, ਓਨਾ ਹੀ ਆਪਣੀ ਮਸ਼ੀਨ।
ਨਹੀਂ ਨਹੀਂ, ਇਹ ਵੱਡਾ ਆ, ਵੱਡਾ ਹੀ ਵੱਡਾ ਹੀ।
ਨਹੀਂ ਆ।
ਨਹੀਂ ਸੰਦੀਪ, ਵੱਡਾ ਜੇ ਬਾਊ ਚ ਆ ਵੇਖੋ ਚੌਦਾਂ ਕੇਜੀ।
ਉਹ ਕਿੰਨੇ ਦੀ ਆਪਣੀ? ਅੱਠ ਦਸ ਦੀ ਕਿ ਅੱਠ ਦੀ?
ਉਹ ਪਤਾ ਨਹੀਂ ਬਾਰਾਂ ਬਾਰਾਂ ਦੀ ਹੋਣੀ ਆ ਈ ਉਹ ਆ ਜੇ, ਉਹ ਆ ਜੇ ਸੰਦੀਪ, ਅੱਠ ਦੀ ਜੇ ਉਹ। ਨਹੀਂ ਨਹੀਂ, ਹੈਡੀ ਆ, ਆਹ ਹੈਡੀ ਲੱਗਦਾ।
ਨਹੀਂ ਯਾਰ, ਵੱਡੀ ਆ।
ਉਹ ਤੇ ਬੜੀ ਨਿੱਕੀ ਜਿਹੀ ਹੋ ਗਈ ਹੈ। ਆਹ ਕਿੱਡੀ ਗੱਡੀ ਆ, ਆਹ ਬੜੀ ਆਹ ਤੇਰਾਂ ਦੀ ਐਡੀ ਆ ਸੰਦੀਪ, ਐਡੀ ਆ ਤੇਰਾਂ ਦੀ, ਬਾਰਾਂ ਦੀ ਕਿ ਤੇਰਾਂ ਦੀ ਆ?
ਇੱਕ ਆਹੋ,
ਬਾਰਾਂ ਦੀ ਹੋਣੀ, ਬਾਰਾਂ ਦੀ।
ਤੇਰਾਂ ਦੀ ਆ। ਆਹੋ, ਏਡੀ ਤੇ ਹੋਣੀ।
ਉਹਨੂੰ ਕਿ ਬਾਰਾਂ ਦੀ ਕਿਹੜੀ ਆ ਭਲਾ? ਆ ਆ ਇਸ ਸੰਦੀਪ ਐਡੀ ਜੇ ਆ ਦਸ ਦੀ ਆ, ਆ ਦਸ ਦੀ ਜੇ।
ਉਹਦੇ ਜਿਹੜੀ ਅੱਜ
ਆਹੋ, ਆ ਵੇਖੋ ਇਹਦੇ ਨਾਲ ਦੀ ਆ। ਆਹ ਜਿਹੜਾ ਢੱਕਣਾ ਹੋ ਜਾਂਦਾ ਜਿਹੜਾ ਹੋ ਜਾਂਦਾ।
ਢਾਈ ਤਿੰਨ ਹਜ਼ਾਰ ਖਰਚਾ ਪੈਣਾ ਫਸਟ ਟਾਈਮ, ਸਾਰੀ ਉਮਰ ਦਾ ਕਾਰਡ ਬਣ ਜਾਂਦਾ ਵਾ, ਪੈਸਾ ਦਿਹਾੜੀ ਨਹੀਂ ਪੈਂਦਾ, ਸਿਰਫ ਉਹਨਾਂ ਦਾ ਫਾਈਲ ਖਰਚਾ ਹੁੰਦਾ ਵਾ।
ਹਾਂ ਠੀਕ
ਤੇ ਥੋੜੀ ਦੇਰ ਤੁਸੀਂ ਸਮਝਦੇ ਹੋ ਕਿ ਠੀਕ ਹੋ ਗਿਆ ਟੈਂਪਰੇਚਰ, ਇਹਨੂੰ ਇੱਕ ਨੰਬਰ ਕਰ ਲਓ।
ਆ ਲੈ। ਅੱਛਾ, ਇਹਦੇ ਵਿੱਚ ਉਹ ਆਪਣਾ ਲੈ ਵੀ ਇੱਕ ਆ ਲੈ ਲਿਆ ਵਾ।
ਇੱਕ ਵਾਰੀ ਚੈੱਕ ਕਰ ਦਿਆਂਗੇ, ਸਮਝ ਸਮਝ ਹੋਏਗੀ ਤੁਹਾਨੂੰ।
ਨਹੀਂ ਚੈੱਕ ਆਹ ਚੈੱਕ ਕਰ ਦੋ ਤਾਂ ਮਾੜਾ ਜਿਹਾ ਵੀ ਚ- ਕਿਉਂਕਿ ਚ- ਚੱਲਦਾ ਨਾ, ਬਸ ਇੰਨਾ ਕੁ ਚੈੱਕ ਕਰ ਦੋ। ਇਹਨੂੰ ਇੰਡਕਸ਼ਨ ਕਹਿੰਦੇ ਨੇ?
ਇਹਨੂੰ ਐਕਚੁਅਲੀ ਕਹਿੰਦੇ ਇਨਫਰਾਰੈਡ।
ਅੱਛਾ ਅੱਛਾ
ਜਿੱਥੇ ਸਾਰੇ ਬਰਤਨ ਚੱਲਦੇ ਆ ਉਹਨੂੰ ਕਹਿੰਦੇ ਇਨਫਰਾ, ਜਿੱਥੇ ਸਟੀਲ ਦੇ ਚੱਲਦੇ ਉਹਨੂੰ ਕਹਿੰਦੇ ਇੰਡਕਸ਼ਨ।
ਅੱਛਾ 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 ਠੀਕ। ਚੱਲ ਵੀ ਲੈਣ ਤੇ ਆਏ ਸੀ ਕੁਝ ਹੋਰ ਸਮਾਨ ਤੇ ਇਹ ਵੀ ਪਸੰਦ ਆ ਗਿਆ। ਨਾਲ ਦੇ ਨੇ ਕਹਿੰਦੇ ਇਹ ਇੱਕ ਲੈ ਚੱਲ ਗਏ। ਮੈਂ ਕਿਹਾ ਚਲੋ ਲੈ ਚੱਲਦੇ ਹਾਂ। ਦੂਜਾ ਭਾਈ ਛੋਟਾ ਵੀ ਕਰਦਾ ਪੈਕ ਬਲੋਰ। ਚਲੋ ਅਸੀਂ ਤੇ ਸਵੇਰ ਦੇ
ਸੁਨਸਾਨ ਰਿਹਾ, ਸੁਨਸਾਨ ਰਿਹਾ।
ਅੱਜ ਸਾਰੀ ਦਿਹਾੜੀ ਸੁਨਸਾਨ ਹੀ ਰਿਹਾ ਤੇ ਮੈਂ ਭਾਜੀ ਅੱਜ ਗਾਣੇ ਵੀ ਨਹੀਂ ਲਾ, ਉਹ ਵਾਈਫਾਈ ਬੰਦ ਹੋਇਆ, ਹੁਣ ਚੱਲਿਆ ਜੇ।
ਮਾਰਕੀਟ ਚਲ ਗਈ ਸੀ ਨਾ।
ਆ ਕੀ ਆ ਟੈਕਨੋਲੋਜੀ ਦਾ ਕੰਮ ਹੋ ਗਿਆ ਵਾ।
ਇਹ ਗੱਲ ਹੋਈ।
ਪਤਾ ਨਹੀਂ ਆਪੇ ਬੰਦ ਹੋ ਗਿਆ ਤੇ ਹੁਣ ਚੱਲਿਆ ਵਾ।
ਕਹਿੰਦੇ ਕਹਿੰਦੇ
ਹਾਂਜੀ, ਅੱਜ ਕਹਿੰਦੇ ਸਾਨੂੰ ਸੁਣ ਪਈ ਰਹੀ
ਆ ਨਾ ਹਰ ਗੁਣ ਆਈ ਆਈ ਆ ਨਿੱਕਾ ਰੋਲਾ ਰੂਲਾ ਪਿਆ ਰਹਿੰਦਾ।
ਹੈਂ।
ਇਹ ਵੇਖੋ ਭਾਜੀ, ਆ ਮੁਕਾਤੇ ਆ, ਠੀਕ ਆ ਜੀ।
ਅਸੀਂ ਹੁਣੇ ਆਏ ਹੀ ਥੋੜਾ ਸਮਾਨ ਲੈ ਕੇ। ਅੱਛਾ,
ਆ ਮੁੱਕਣ ਜਾ ਰਿਹਾ ਵਾ ਤੇ ਆਹ ਵਾਲੇ ਮੁੱਕਣ ਵਾਲੇ।
ਖਾਓ ਖਾਓ ਖਾਓ, ਗੱਲ ਹੀ ਕੋਈ ਨਹੀਂ।
ਨਹੀਂ, ਤੁਸੀਂ ਕਹੋ।
ਮੈਂ ਤਾਂ ਖਾਣਾ ਆ।
ਫੜ ਕੇ ਖਾਓ।
ਮੈਂ ਹਾਂ ਖੂਨ ਚ ਚਰਬੀ ਇੱਧਰ ਆਣੀ। ਮੈਂ ਹਾਂ ਅੱਜ ਮੈਂ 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 ਵੀ ਇਹ ਸੋਚਣ ਡਿਆ, ਮੈਂ ਅੱਜ ਜਾ ਕੇ ਨਾ ਨਿਊਡਲ ਖਾਣੇ ਯਾਰ ਜੇ ਗਏ ਤੇ।
ਉਹ ਖੂਨ ਤੋਂ ਵੀ ਇੱਧਰ ਆਈ ਆ, ਖਾਓ।
ਉਹ ਮੇਰਾ ਟਾਈਮ ਨਹੀਂ ਲੱਗਾ ਅੱਜ।
ਆ ਵੇਖੇ ਖਾਣ ਦੇ ਆ, ਖਾ ਲਓ ਭਾਜੀ।
ਪਤਾ ਕੀ, ਇੱਧਰ ਵੇਖੋ ਭਾਜੀ।
ਆ ਗਿਆ ਈ, ਆ ਗਿਆ ਪਤਾ ਉਹ ਧਿਆਨ ਨਾਲ, ਧਿਆਨ ਨਾਲ। ਹਾਂਜੀ,
ਤੂੰ ਹੁਣ ਪਹੁੰਚੀ ਹਾਲੇ ਘਰ?
ਨਹੀਂ ਮੈਂ ਗਿਆ ਮਾੜਾ ਜਿਹਾ ਇੱਥੇ ਸਲੂਨ ਤੇ ਰੁਕ ਗਿਆ। ਉੱਥੇ ਹਿਸਾਬ ਕਿਤਾਬ ਤੇ ਵੇਖਣਾ ਹੁੰਦਾ ਕਿ ਨਹੀਂ ਫਿਰ। ਉਹ ਡੈਡੀ ਗੱਤਾ ਵੇਖ ਕਿੱਡਾ ਤਗੜਾ, ਇਹਦੇ ਵਿੱਚ ਨਿਕਲਿਆ ਵੇਖ ਕਿੱਡਾ ਕੀ ਚੂਚਾ ਜੇ। ਹੈਂ, ਮੈਂ ਨਾ ਕਿਸੇ ਵੇਲੇ ਬਾਜ਼ਾਰ ਜਾਣਾ, ਫਿਰ ਮੈਂ ਦਸਤਾਨਾ ਪਾ ਲੈਣਾ, ਉਹਦੇ ਨਾਲ ਥੋੜਾ ਜਿਹਾ ਨਾ ਰਹਿੰਦਾ ਬਚਾ ਜਿਹਾ।
ਠੀਕ ਆ। ਤੂੰ ਕਿਦਾਂ ਨਾਰਮਲ ਹੀ ਨਾਰਮਲ ਹੀ ਹੈ, ਨਹੀਂ ਤੇ ਵੇਖਣ ਵੱਡਾ ਲਾ ਦਿੰਦੇ ਹੁੰਦੇ
ਉਹ ਨਹੀਂ ਪਰ
ਉਹਦੇ ਲਈ ਪਹਿਲਾਂ ਫਿਰ
ਉਹ ਪ੍ਰਬੰਧ ਕਰਨੇ ਪੈਂਦੇ ਪਿੱਛੇ।
ਨਾਰਮਲ ਹੀ ਇਸ਼ੂ।
ਉਹ ਤਾਂ ਲਾਉਣਾ ਇੱਥੇ ਲੱਗੂਗਾ ਇੱਥੇ। ਆਹ ਵਧੀਆ ਜਿਹੜਾ ਚਾਰ ਸੌ ਵਾਟ ਤੇ ਚਲਾ ਲਾ ਵੀ, ਜਿੰਨਾ ਮਰਜ਼ੀ ਚਲਾ ਲਾ।
ਹੂੰ।
ਚੱਲ ਗਿਆ, ਕਿੱਥੇ ਚੱਲਣਾ ਨੇ ਹੁਣ?
ਲੱਗੀ ਗੋਲੀ ਚੱਲਣ ਹੁਣ। ਲੈ ਪੁੱਛਿਆ ਨਹੀਂ ਹੁਣ ਉਹਨੂੰ, ਇੱਥੋਂ ਹੀ ਆਨ ਹੋਣਾ ਵਾ।
ਨਹੀਂ ਨਹੀਂ, ਅੱਛਾ ਇੱਥੋਂ ਆਨ ਹੋਣਾ ਹੀ ਆ, ਆਨ ਆਏ
ਇਹਦੇ ਮੁੜਨ ਵਾਲਾ ਵਾ ਕੰਮ।
ਆਵੇ ਸੇਕ ਆਵੇ, ਆ ਗਿਆ, ਆਵੇ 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 ਸੇਕ ਆਇਆ, ਆਵੇ ਵੀਰ ਆ ਗਿਆ ਸੇਕ।
ਸੇ ਕਿੱਥੋਂ ਆਇਆ? ਆਇਆ ਆਇਆ ਵਾ।
ਉਸੇ ਟਾਈਮ ਨੂੰ ਬੁਰਨੂ ਥੋੜੀ ਕੰਮ ਬਣ ਜਾਣਾ, ਜਿੰਨੀ ਕਿ ਮੈਨੂੰ ਜਾਚ ਆ ਤੇਰੇ ਸਾਹਮਣੇ।
ਉਹ ਹੁਣ ਲੱਗ ਪਿਆ, ਹੁਣ ਉਹ ਹੁਣ ਉਹ ਹੁਣ ਲੱਗ ਪਿਆ ਰੈੱਡ ਹੋਵੇ, ਹੁਣ ਲੱਗ ਪਿਆ। ਕੀ ਚੀਜ਼ ਹੈ ਇਹ? ਵੇਖ ਲੈ ਵੀ।
ਵੇਖੀ ਲਾਲ ਕਿੰਨਾ ਹੋਇਆ ਨਾ, ਵਧਾ ਦੇ ਵਧਾ ਦੇ, ਕੋਈ ਨਹੀਂ।
ਵਧਾਉਣਾ ਵਧਾਉਣਾ ਕਿੱਥੋਂ ਆ ਇਹਨੂੰ ਮੈਨੂੰ ਆ ਨਹੀਂ ਆਈ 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 ਆ, ਵੱਧ ਗਿਆ ਵੱਧ ਗਿਆ। ਉਹ ਤੇਰੀ ਭਲੀ ਹੋਈ ਓਏ।
ਕਰ। ਓਏ ਹੋਏ ਹੋਏ।
ਇਹਨੇ ਨੇਰ ਪਾਉਂਦਾ ਉਹ।
ਰਜਾਈ ਦੀ ਲੋੜ ਨਹੀਂ ਫਿਰ ਹੈ।
ਆ ਲੈ, ਇਹ ਤੇ ਜ਼ਿਆਦਾ ਫੀਲਿੰਗ ਲੈਣ ਡਿਆ ਤੂੰ।
ਰਜਾਈ ਦੀ ਵੀ ਰਜਾਈ ਵੀ ਲੈਂਦਾ ਹੁਣ।
ਸਹੀ ਹੋ ਗਿਆ, ਸਹੀ ਆ ਹੈ ਮਾਤਾ।
ਸਹੀ ਬੜਾ ਮੁੜ ਕੇ ਬਾਹਰ ਜਾਣਾ, ਮੁੜ ਕੇ ਬਾਹਰ ਜਾਣਾ ਕਿਤੇ।
ਸੇਕ ਵੇਖ ਕਿੰਨਾ ਹੀ। ਸਹੀ ਗੱਲ ਈ, ਬਹੁਤ ਸੇਕ ਆ। ਹਾਂ ਮੰਮੀ ਵੇਖ ਸੇਕ
ਕੀ ਬਣਾਈ ਇਹਨਾਂ ਨੇ, ਵੇਖ ਲੈ ਵੀ। ਉਧਰੋਂ ਅੱਛਾ ਉਹ ਅੱਗੇ ਨੂੰ ਪੈਂਦਾ ਇਫੈਕਟ ਹੀ ਪੈਂਦਾ ਵਾ ਕਿ ਉਹਦਾ ਮਗਰ ਉਹ ਸਿਲਵਰ ਜਿਹਾ ਲਾਤਾ ਵਾ।
ਹੈ ਕਿ ਨਹੀਂ? ਮੈਂ ਤੈਨੂੰ ਕਿਹਾ ਸੀ ਨਾ ਬੜੀ ਬਹਿ ਜਾ ਬਹਿ ਜਾ ਕਰਾਉਣੀ ਇਹਨੇ। ਆ ਵਧੀਆ ਰਜਾਈ ਤੋਂ ਦੂਰ ਨਾਲੇ ਜਿੱਦਾਂ ਮਰਜੀ ਉੱਚੇ ਥਾਂ ਤੇ ਰੱਖਿਆ ਹੋਇਆ, ਬੱਚੇ ਦਾ ਵੀ ਡਰ ਨਹੀਂ ਹੈ।
ਪਰ ਗੁਣ
ਅੱਛਾ ਉਹ ਵੇ ਉਹ ਭਰਾ ਹੀਟਰ ਵਾਲਾ ਹੀ ਸਿਸਟਮ ਉੱਧਰ ਤੇ ਵੇਖਿਆ ਹੋਵੇ।
ਆ ਉਧਰੋਂ ਉਹ ਇਫੈਕਟ ਹੁੰਦੀ ਆ ਨਾ, ਸਿਲਵਰ ਲਾਤਾ ਵਾ ਉਹ ਉਧਰੋਂ ਵੱਜ ਜਾਣਾ।
ਆਹ ਸਿਲਵਰ ਲਾ ਦਾ ਉਹਦੇ ਨਾਲ ਬਸ ਵੱਜਦਾ ਸਿੱਧਾ ਜਾ ਕੇ। ਹੂੰ ਉਹ ਫਰਾਟਾ ਜਿਹਾ ਤੇ ਮੰਮੀ ਹੁਣਾਂ ਨੇ ਵਿਖਾਤਾ ਆ। ਕੀ ਕਹਿੰਦੀ ਆ? ਪੀਜੀ ਵਾਲਾ ਥੋੜੀ ਆ। ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਡਿੱਗ ਨਾ ਪਵੇ।
ਕਿਹੜਾ ਪੀਜ਼ਾ?
ਇੰਡਕਸ਼ਨ ਹੁੰਦਾ ਜਿਹੜਾ ਵੇਸਣ ਵੂਸਣ ਬਣਾਉਣ ਵਾਸਤੇ ਲਿਆਂਦਾ ਏ। ਸਿੱਧਾ ਬਸ ਉੱਪਰ ਰੱਖਣਾ। ਪ- ਪਾੜਦਾ ਵੀ ਆ ਪੇਪਰ। ਸਿੱਖਣਾ ਨਹੀਂ ਇਹ ਤੋਂ ਲਾਉਣ ਵਾਸਤੇ, ਸਿੱਖਣਾ ਨਹੀਂ।
ਸਾਰਾ ਹੁੰਦਾ ਵਾ।
ਨਹੀਂ ਇਹਨੂੰ ਡਿਆ ਹਰਗੁਣ ਨੂੰ ਕਹਿਣ ਡਿਆ ਵਾਂ, ਉਹ ਤੇ ਆਉਂਦਾ ਹੀ ਸਾਨੂੰ। ਠੀਕ ਆ,
ਠੀਕ।
ਸਿੱਧਾ ਹੀ ਬਾਈ ਜਿਹੜਾ ਭਾਂਡਾ ਚੌਰਸ ਉਹ ਆ ਜਾ ਕਰਨਾ ਉੱਪਰ।
ਕੜਾਹੀ ਥੋੜੀ ਆਣਾ ਉਹ ਮੈਂ ਗੋਲ ਜੀ ਉਹ ਜਿਹੜੀ ਥੱਲੇ ਬੈਠੀ ਉਹ ਹੋਣੀ।
ਕੜਾਈ ਆ ਜਾਣੀ, ਪੁੱਛ ਕੇ ਲਿਆਂਦਾ। ਨਹੀਂ ਚੌਰਸ ਆ ਆਪਣੇ ਕੋਲ। ਆਹੋ ਦੋ ਆਪਣੇ ਕੋਲ ਬੈਠੀਆਂ ਹੈਗੀਆਂ,
ਨਹੀਂ, ਵੱਡੀ ਬੈਠੀ ਨੀ ਆ, ਸਾਰਿਆਂ ਤੋਂ ਵੱਡੀ ਬੈਠੀ ਆ।
ਬੈਠੀ ਆ ਉਹ। ਪਹਿਲਾਂ ਹੱਥ ਸੇਕੋ ਆਪਣਾ। ਹਾਏ ਛੇਕ ਆਇਆ, ਛੇਕ ਆਇਆ।
ਨਵੇਂ ਸਾਲ ਦੀਆਂ ਤੁਹਾਨੂੰ ਸਾਰੇ ਜਣਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਤੇ ਇਸ ਟਾਈਮ ਰਾਤੀ ਇੱਕ ਵਜੇ ਨਾਲ ਸੜਕਾਂ 'ਤੇ ਤਾਂ ਘੁੰਮ ਰਿਹਾ, ਮੰਮੀ ਤੇ ਸੰਦੀਪ ਠੀਕ ਨਹੀਂ ਆ, ਡਾਕਟਰ ਨੂੰ ਫੋਨ, ਦੋਵੇਂ ਜਣੀਆਂ ਬਿਮਾਰ ਹੋ ਗਈਆਂ ਯਕਦਮ ਉੱਠੀਆਂ ਹੁਣ ਤੇ ਤੇ ਉਹ ਤਾਂ ਕਰਕੇ ਇੱਥੇ ਹੁਣ ਮੈਂ ਗਲੀ 'ਚ ਤਾਂ ਖਲੋਤਾ ਆ, ਦਰਵਾਜ਼ਾ ਬਾਹਰ ਦਾ ਖੁੱਲ੍ਹਾ ਆ ਤੇ ਉਹ ਦਵਾਈ ਲੈਣ ਵਾਸਤੇ ਗਈਆਂ, ਚੱਲਿਆ ਮੈਂ ਦਵਾਈ ਲੈਣ ਵਾਸਤੇ ਗਈਆਂ। ਡਾਕਟਰ ਕੋਲ ਲਾਗੇ ਹੈਗਾ ਵਾ, ਡਾਕਟਰ ਨੂੰ ਫੋਨ ਕਰਤਾ ਆ, ਖੋਲ੍ਹ ਲਿਆ ਉਹਨੇ ਬੂਹਾ, ਚੰਗਾ ਆ ਵਿਚਾਰਾ। ਪਹਿਲਾਂ ਪਹਿਲਾਂ ਮਾਤਾ ਕਹਿੰਦੀ ਮੈਂ ਨਾ ਠੀਕ, ਮੁੜ ਕੇ ਕਰ ਸਕਦੀ ਆ। ਸੰਦੀਪ ਦੀ ਜਾਗ ਖੁੱਲੀ, ਉਹ ਵੀ ਕਹਿੰਦੀ ਵੀ ਮੈਂ ਵੀ ਜਾਣਾ ਜਾਂ ਵੀ ਡਾਕਟਰ ਕੋਲ, ਚੱਕਰ ਬੜੇ ਆਉਣ ਡੇ ਯਕਦਮ ਹੀ। ਮੈਂ ਕਿਹਾ ਚੱਲ ਕੋਈ ਨਹੀਂ, ਚੱਲ ਜਾਂਦੇ ਹਾਂ। ਆਪਣਾ ਨਵਾਂ ਸਾਲ ਮਨਾਇਆ ਗਿਆ ਸਿਰ ਸਿਰੇ। ਉਧਰ ਵੇਖਦੇ ਇੱਕ ਵਜੇ ਨਾਲ ਭਰਾਵਾ ਝੂਠ ਨਹੀਂ ਬੋਲਦਾ ਰਾਤ ਦਾ। ਪਰ ਫਿਰ ਵੀ ਮੇਰੇ ਭਰਾ ਮੇਰੇ ਪਰਿਵਾਰ ਤੋਂ ਵੱਧ ਕੇ ਕੁਛ ਨਹੀਂ, ਜਿਹੜਾ ਮਰਜ਼ੀ ਜੋ ਮਰਜ਼ੀ ਬੋਲੀ ਜਾਵੇ, ਮੇਰਾ ਪਰਿਵਾਰ ਬਸ ਮੇਰੇ ਕੋਲ ਰਾਜੀ ਖੁਸ਼ੀ ਰਵੇ, ਸਭ ਕੁਝ ਵਿੱਚ ਹੀ ਆ। ਇੱਧਰ ਪਾਪਾ ਸੁੱਤਾ ਆ, ਉੱਧਰ ਅਰਗੁਣ ਉੱਠਿਆ ਹੀ ਮੈਂ ਤੇ ਉਧਰ ਜੀਜਾ ਜੀ ਦਾ ਫੋਨ ਆ ਗਿਆ ਜੀ, ਉਹ ਵਧਾਈਆਂ ਵਧਾਈਆਂ ਦੇਣ ਲੱਗ ਪਏ ਮੈਨੂੰ। ਭੈਣ ਮੇਰੀ ਦਾ ਪਹਿਲਾਂ ਆਇਆ ਸੀ ਸਾਢੇ ਕੁ ਗਿਆਰਾਂ ਵਜੇ ਫੋਨ, ਉਹ ਹੁਣ ਸੌਂ ਗਈ ਕਰਨ। ਤੇ ਜੀਜੇ ਨੇ ਮੈਂ ਉੱਧਰ ਮੈਸੇਜ ਕੀਤਾ ਤੇ ਵੀਡੀਓ ਕਾਲ ਆ ਗਈ ਆ ਤੇ ਕਹਿੰਦੇ ਵਧਾਈਆਂ ਹੁਣ। ਮੈਂ ਮੈਂ ਤੇ ਸੜਕਾਂ 'ਤੇ ਘੁੰਮਣ ਡਿਆ, ਵਧਾਈਆਂ ਤੇ ਠੀਕ ਆ ਉੱਦਾਂ। ਮੈਂ ਤੁਹਾਨੂੰ ਬਹੁਤ ਬਹੁਤ ਤੇ ਮੇਰੀ ਦਾਦੀ ਦਾ ਮੇਰੀ ਦਾਦੀ ਨੂੰ ਤੇ ਦਾਦੀ ਨੂੰ ਵਧਾਈਆਂ, ਮਹਾਰਾਜ ਨੂੰ ਬਹੁਤ ਬਹੁਤ ਵਧਾਈਆਂ, ਗੁਰੂ ਨਾਨਕ ਪਾਤਸ਼ਾਹ ਨੂੰ, ਬਾਬਾ ਦੀਪ ਸਿੰਘ ਸਭ ਤੋਂ ਪਹਿਲਾਂ ਮਹਾਰਾਜ, ਉਸ ਤੋਂ ਬਾਅਦ ਵਿੱਚ ਮੇਰਾ ਪਰਿਵਾਰ, ਦਾਦਾ ਜੀ ਤੇ ਇਹ ਮੇਰੇ ਦਾਦੀ ਜੀ ਜਿਨ੍ਹਾਂ ਸਿਰ 'ਤੇ ਉੱਡਿਆ ਫਿਰਦਾ ਮੈਂ। ਇਹ ਇਹ ਡੈਡੀ ਜੀ ਆ, ਡੈਡੀ ਜੀ। ਉਹ ਸ਼ੇਰ ਉੱਠ ਖਲੋ। ਇੱਧਰ ਹੁਣ ਦਾਦੀ ਨੇ ਗਲੇ ਇਹਦੇ ਨੂੰ ਤੇਲ ਲਾਇਆ ਹੀ ਹੁਣੇ ਅਜੇ। ਮੰਮਾ ਹੂੰ। ਸਾਡਾ ਨਵਾਂ ਸਾਲ ਕੁਝ ਐਵੇਂ ਡਿਆ ਲੰਘਣ, ਮੈਂ ਤਾਂ ਰੋਟੀਆਂ ਖਾਣ ਡਿਆ ਵਾਂ ਦੋ ਵਜੇ।
ਸਾਲ ਦੀ ਵਧਾਈ ਹੋਵੇ।
ਹੈਂ
ਨਵੇਂ ਮੈਂ ਨਾ ਇਹੀ ਸੋਚਿਆ, ਮੈਂ ਸਾਲ ਦੀ ਵਧਾਈ ਹੋਵੇ।
ਹਰ ਸਾਲ ਅਸੀਂ ਬਾਰਾਂ ਵਜੇ ਉੱਠ ਕੇ ਵਿਸ਼ ਕਰੀ ਦੀ।
ਵਧਾਈ ਹੋਵੇ ਨਵੇਂ ਸਾਲ ਦੀ।
ਪਿਛਲੇ ਸਾਲ ਸੋਚਣੀ ਆਨੰਦਪੁਰ ਸੀ, ਵਾਪਸ
ਹੂੰ
ਵਧਾਈ ਹੋਵੇ ਨਵੇਂ ਸਾਲ ਦੀ।
ਆਉਣ ਨਹੀਂ ਹੈ ਨਾ।
ਹੂੰ
ਇਹ ਤੁਹਾਨੂੰ ਵੀ ਹੋਵੇ। ਹਾਏ ਬੱਬਾ, ਪਾਪਾ ਨੂੰ ਵੀ ਦੇ ਦੇ, ਪਾਪਾ ਨੂੰ ਵਧਾਈ ਦੇ ਦੇ ਨਵੇਂ ਸਾਲ ਦੀ।
ਨਵੇਂ ਸਾਲ ਦੀ ਵਧਾਈ ਹੋਵੇ।
ਮੈਂ ਐਰਕੀ ਕਹਿਣੀ, ਮੈਂ ਐਰਕੀ ਸਾਰੇ ਸੁੱਤੇ ਆ ਨਵੇਂ ਠਾਤਾ ਸਾਰੇ।
ਕਿ ਪਾਪਾ ਵਧਾਈ ਹੋਵੇ। ਆ ਮੰਮਾ ਨੂੰ ਵੀ ਦੇ ਦੇ, ਮੰਮਾ ਨੂੰ ਵੀ ਦੇ ਦੇ ਵਧਾਈ।
ਸਾਰੇ ਉੱਠ ਖਲੋਤੇ ਆ ਨਵੇਂ ਸਾਲ ਦਾ ਗਿਫਟ ਦੋਏ ਬੋਲੋ ਕਹ ਮੰਮਾ ਮੰਮਾ ਵਧਾਈ ਹੋਵੇ।
ਕਹਿ ਦੇ।
ਮੈਨੂੰ ਵੀ ਬੋਲ ਦੋ ਕੋ ਪਾਪਾ ਵਧਾਈ ਹੋਵੇ।
ਕਹਿ ਦੇ।
ਪਾਪਾ ਨੂੰ ਕਿਹਾ ਅੱਗੇ, ਪਾਪਾ ਨੂੰ ਕਿਹਾ ਪਾਪਾ ਜੀ ਦਾ ਵਧਾਈ ਹੋਵੇ ਨਵੇਂ ਤੋਂ। ਮੈਨੂੰ ਥੱਥਾਂ ਅੰਦਰ ਬੋਲਣਾ ਪੈਂਦਾ।
ਇੱਧਰ
ਵਧਾਈ ਹੋਵੇ।
ਹਾਂ, ਇਹ ਤੇ ਪਾਪਾ ਨੂੰ ਵੀ ਦੇ ਦੇ।
ਵਧਾਈ ਹੋਵੇ ਚੋਣੇ ਰਾਜੇ ਨੂੰ ਵੀ ਵਧਾਈ ਹੋਵੇ, ਚੋਣਾ ਰਾਜੇ ਨੂੰ ਵੀ ਵਧਾਈ।
ਚੱਲ ਕੋਈ ਨਹੀਂ, ਕੋਈ ਗੱਲ ਨੀ, ਤੁਹਾਨੂੰ ਦੇਤੀ ਮੈਨੂੰ ਦੇਤੀ, ਇੱਕੋ ਗੱਲ ਆ।
ਅੱਗੇ ਦਿੱਤੀ, ਤੂੰ ਸੁਣਿਆ ਨਹੀਂ। ਕਹਿੰਦੀ ਪਾਪਾ ਵਧਾਈ ਹੋਵੇ।
ਅੱਛਾ ਹੂੰ।
ਰੱਖਤਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਆਪਣੀ ਸਵੇਰ ਹੋ ਗਈ ਆ, ਸਵੇਰ ਆਪਣੀ ਕਾਫੀ ਲੇਟ ਹੋਈ ਹੈ ਦਰਅਸਲ, ਥੋੜਾ ਟਾਈਮ ਨਹੀਂ ਲੱਗਾ ਵੈਸੇ ਵੀ ਵਲੌਗ ਬਣਾਉਣ ਦਾ। ਉੱਠੇ ਤੇ ਬੜੇ ਚਿਰ ਦੇ ਹੀ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਾ, ਡੇਢ ਵੱਜ ਗਿਆ ਦੁਪਹਿਰ ਦਾ। ਤੇ ਹੁਣ ਮੈਂ ਕਰ ਰਿਹਾ ਮੈਂ ਚਾਹ ਗਰਮ, ਤੇ ਚਾਹ ਬਣ ਗਈ ਸੀ, ਕਿੰਨਾ ਬਣਾ ਕੇ ਰੱਖੀ, ਤੇ ਮੈਂ ਕਿਹਾ ਗਰਮ ਕਰਕੇ ਤੇ ਇਹ 'ਚ ਕੈਟਲ 'ਚ ਪਾ ਲਈਏ ਵੀ ਤੇ ਉੱਥੇ ਲੈ ਜਾਈਏ ਚਾਹ। ਤੇ ਇਹ ਫੁਲਕੇ ਕਰ ਲਏ ਮੈਂ ਪੈਕ, ਇਹ ਡੱਬਾ ਲਿਆਂਦਾ ਸੀ ਨਵਾਂ, ਤੇ ਇਹ 'ਚ ਹੁਣ ਫੁਲਕੇ ਪੈਕ ਕਰ ਲਏ ਵੀ ਨਾਲ ਲੈ ਜਾਂਗੇ। ਤੇ ਮੇਰੀ ਧੀ ਉੱਠ ਖਲੋਤੀ, ਇਹਨੂੰ ਗਲਾ ਫੇਰ ਇਹਦਾ ਖਰਾਬ ਹੋ ਗਿਆ ਹੈ, ਇਹ ਰਮਾਨ ਨਹੀਂ ਆਉਣ ਡਿਆ ਜਰਾ। ਤੇ ਹੁਣ ਮੰਗੀ ਭਲਾ ਅੱਜ ਜੈਲੀ ਵਾਲੀ ਟੋਫੀ ਵੇਖੀ ਕਿੱਦਾਂ ਕੱਢਦਾ ਮੈਂ ਤੈਨੂੰ ਫੜਕਾ ਕੇ ਜੈਲੀ ਵਾਲੀ ਟੋਫੀ ਤੇਰੀ ਵੇਖੀ। ਠੀਕ ਆ, ਅੰਦਰ ਭੱਜ ਜਾ। ਆਏ ਓਏ, ਰੈਡੀ ਹੋ ਗਈ ਤੀ?
ਰੈਡੀ ਹੋ ਗਏ।
ਹਰਗੁਣ, ਸਾਰਿਆਂ ਨੂੰ ਕਹੋ ਤੁਹਾਨੂੰ ਵਧਾਈਆਂ ਹੋਣ।
ਚੱਲ ਕਹਿ ਸਾਰਿਆਂ ਨੂੰ, ਉਹ ਤੈਨੂੰ ਨਵੇਂ ਸਾਲ ਦੀਆਂ ਵਧਾਈਆਂ ਹੋਣ।
ਵਧ- ਵਧਾਈਆਂ ਹੋਣ।
ਵਧਾਈਆਂ ਹੋਣ ਨਵੇਂ ਸਾਲ ਦੀਆਂ।
ਹਾਂ ਚ- ਹਾਂ, ਨਵੇਂ ਸਾਲ ਦੀਆਂ।
ਆਹੋ, ਵਧਾਈ ਹੋਵੇ।
ਵੈਰੀ ਗੁੱਡ। ਚਲੀਏ, ਉਹ ਪਿੰਕ ਹੈਗੀ ਟੋਪੀ ਪਾਉਣਾ ਉਹਨੇ। ਚਲੀਏ, ਗਲਾ ਬਹੁਤ ਖਰਾਬ ਹੈ, ਇਹਨੂੰ ਫੇਰ ਹੁਣ ਜਾਣਾ ਡਾਕਟਰ ਕੋਲ ਹੁਣ। ਚਲੀਏ, ਚਲੋ ਚਲੀਏ। ਆ ਠੰਡ ਹੀ ਨਹੀਂ ਜਾਂਦੀ ਕਿ। ਲੈ ਵੀ ਚੱਲੀਏ। ਕਹਿੰਦੀ ਮੰਮਾ ਆ ਜਾਓ ਨਾ। ਹਮ।
ਕੋਟੀ ਪਾ।
ਮੰਮਾ ਨੇ ਨਹੀਂ ਆਉਣਾ ਵੀ, ਚੱਲ ਤੂੰ ਬਾਏ ਕਰਦੇ ਮੰਮਾ ਨੂੰ।
ਕਾਲੀ ਇੰਨੀ ਪਾ ਦਿੰਦੀ ਨਾ ਮੈਨੂੰ ਤੇ।
ਬਟਨ ਖੋਲ ਵੀ ਲਏ ਵੇ ਸਹੀ, ਚਾਕ ਢਿੱਲੇ ਹੋ ਗਏ ਆ। ਹੈਂ <laughs> ਲੱਡੂ। ਨਵੇਂ ਸਾਲ ਦੀਆਂ ਮੁਬਾਰਕਾਂ ਭਾਜੀ।
ਤੁਹਾਨੂੰ ਆਹ ਵੇਖੋ।
ਤੇ ਫਿਰ ਚੰਗਾ ਪ੍ਰੋਗਰਾਮ ਭਖਿਆ, ਚੰਗੀ ਸ਼ਾਪਿੰਗ ਚੱਲੀ ਕਿ ਨਹੀਂ?
ਹਾਂਜੀ ਹਾਂਜੀ। ਹੂੰ।
ਟਾਈਮ ਬੜਾ ਲਾਤਾ ਤੁਸੀਂ ਤੇ।
ਸਾਡੇ ਉਸਤਾਦ ਨੇ ਜੁੜ ਗਏ ਕੱਪੜੇ ਵੀ ਇੱਕ ਕੁੜੀ।
ਹਾਂ ਦੱਸ। ਆਈ ਆਈ ਆ ਚੇਂਜ ਕਰਾਉਣ ਵਾਸਤੇ ਸੂਟ ਬਾਲੇ ਦੁਕਾਨ ਤੇ। ਉਹ ਨਾ ਅਹ, ਸੁੱਟਣਾ ਹੀ ਆ ਇਸ।
ਬਹੁਤ ਹੀ ਪਿਆਰਾ ਸਟੋਲ ਦੇ ਨਾਲ।
ਉਹ ਵਾਲਾ ਮੈਨੂੰ ਟਾਈਮ ਪਾਇਆ।
ਚਲੋ ਵਧੀਆ। ਆ ਦੇਖੋ, ਆ ਚੀਜ਼ ਆ, ਬਹੁਤ ਪਿਆਰਾ ਪੀਸ ਬਣਿਆ ਜੀ। ਕਹਿੰਦਾ ਮੈਂ ਕੋਈ ਨਹੀਂ, ਉਹ ਸਾਈਜ਼ ਵੇਖੋ, ਖੁੱਲਾ ਵੱਡਾ ਸਾਈਜ਼ ਜੀ।
ਆ ਆ
ਕੋਈ ਨਹੀਂ, ਮੈਨੂੰ ਫੜਾ ਪਰਾਂ ਪਰਾਂ ਆ।
ਇਹਦੇ ਨਾਲ ਜੋ ਸ਼ੋਰਟ ਬਣਨੀ ਹੈ। ਆ ਦੇਖੋ ਨਾ ਪੀਸ, ਆ ਚੀਜ਼ ਹੀ ਕਲਰ ਲਾਸਟ ਵਧੀਆ।
ਸਹੀ ਆ, ਕੁਝ ਅਲੱਗ ਜਿਹਾ ਵੀ ਪਾ ਲੈਣਾ ਚਾਹੀਦਾ ਹੈਗਾ, ਠੀਕ ਨਹੀਂ ਗੱਲ?
ਆਹੋ, ਇਹ ਟੀਚਰ ਨੇ ਗੱਲ ਲੌਂਗ, ਨਾਲੇ ਲੌਂਗ ਧੋਤੀ ਹੈ, ਕੋਈ ਐ ਨਹੀਂ ਹੈ ਕਿ ਸ਼ੋਰਟ।
ਬਾਹਰ ਨਹੀਂ ਜਾਣਾ ਵੀ, ਬਾਹਰ ਨਹੀਂ ਜਾਣਾ। ਲੈ ਵੀ ਆਹ ਪੀਸ ਪਸੰਦ ਆ ਗਿਆ, ਠੀਕ ਹੈ। ਇਹਦੇ ਨਾਲ ਇਹਨੂੰ ਕਹਿੰਦੇ ਧੋਤੀ ਸਲਵਾਰ ਭਾਜੀ ਕਹਿੰਦੇ।
ਹਾਂਜੀ, ਧੋਤੀ ਵਾਲਾ ਜੀ, ਧੋਤੀ ਵਾਲਾ ਆ ਜੇ, ਨਾਲ ਇਹਦੇ ਸਟੋਲ ਆ ਲੈ ਆ ਜੇ, ਤੇ ਨਾਲ ਇਹਦੇ ਬਣੀ ਦੀ ਹੈ ਧੋਤੀ ਆ ਵਾਲੀ।
ਆਹ ਵੇਖੋ ਬਣਿਆ ਆ, ਠੀਕ ਹੈ।
ਪਲਾਜ਼ੋ ਬਣ ਸਕਦਾ।
ਪਲਾਜੋ ਬਣ ਸਕਦਾ ਇਹ ਇਹ ਹਾਂ ਤੇ ਉਹ ਕਸਟਮਰ ਦੀ ਮਰਜ਼ੀ ਆ, ਠੀਕ ਹੈ ਨਾ।
ਪਲਾਜੋ ਵੀ ਬਣ ਸਕਦਾ ਜੀ। ਹਾਂ,
ਬਾਕੀ ਵੇਖੋ ਕਿੰਨਾ ਸੋਹਣਾ ਬਣਿਆ ਜੀ, ਠੀਕ ਆ। ਲੈ ਵੀ ਓਕੇ ਹੋ ਗਿਆ ਕੰਮ, ਬਸ ਕਰ ਦੋ ਪੈਕ।
ਠੀਕ ਹੈ ਜੀ।
ਹਾਂ ਪੁੱਤ।
ਚਲੋ ਚਲੋ ਚਲੋ।
ਇਹ ਹੈਗੀ ਦੁਕਾਨ ਬਾਲੇ ਦੀ ਹੱਟੀ, ਗੁਰਦਾਸਪੁਰ ਰੋਡ।
ਇਹ ਮਿਲ ਜਾਏਗਾ ਤੁਹਾਨੂੰ ਪੰਜਾਹ ਹਜ਼ਾਰ ਦਾ।
ਇੰਸਟਾਗ੍ਰਾਮ ਆਈਡੀ ਜੇ।
ਲਓ, ਵਧੀਆ ਵਿੱਚ ਬਣਿਆ ਦਾ ਪੀਸ ਆਪਣਾ।
ਹੂੰ
ਵੂਲਨ ਚ ਵੀ ਕਾਫੀ ਆਏ ਆ ਨਾ।
ਹਾਂ, ਪਿਓਰ ਵੂਲ ਦੇ ਵਿੱਚ ਹੈ, ਸਾਰੇ ਵੂਲ ਦੀ ਵੈਰਾਈਟੀ ਲਗਭਗ ਆਏ ਦੇ ਨੇ ਵਿੱਚ ਨਾ ਟੋਟਲੀ।
ਸੋਹਣਾ ਬਣਿਆ ਆ ਨਾਲ ਪਜਾਮਾ ਤੇ ਸਟਾਲ।
ਨਾਲ ਇਹਦੇ ਹਾਂਜੀ ਹਾਂਜੀ, ਆ ਨਾਲ ਇਹਦੇ ਜੀ ਪਿਓਰ ਦੇ ਵਿੱਚ ਹੈ, ਵਧੀਆ ਸਟੋਲ ਹੈ ਨਾਲ ਫੁੱਲ ਪਿਓਰ ਦੇ ਵਿੱਚ, ਵਧੀਆ ਪੀਸ ਬਣਿਆ।
ਹੂੰ
ਕਲਰ ਬਹੁਤ ਅੱਛਾ ਸਾਰੇ ਨੇ ਤੇ ਸਾਰੀਆਂ ਸ਼ੇਡਾਂ ਦੇ ਵਿੱਚ ਹੀ ਆਈਆਂ ਨੇ।
ਹਾਂਜੀ ਹਾਂਜੀ, ਚਲੋ ਚਲੋ ਚੱਲੀਏ, ਚਲੋ ਚਲੋ।
ਹੂੰ, ਚਲੋ ਚਲੋ।
ਸਮਾਨ ਲੈਣਾ ਮੁੜ ਕੇ ਇਹਨੇ ਬਹੁਤ ਪਰੇਸ਼ਾਨ ਕਰਨਾ ਉੱਥੇ। ਡੈਡੀ ਆਏ ਆ ਵੀ ਕਹਿੰਦੇ ਵੀ ਵੇਸਣ ਦਾ ਸਮਾਨ ਲੈ ਗਈ ਤੇ ਮਾਰ ਨੇ ਬਹੁਤ ਪਰੇਸ਼ਾਨ ਕਰਨਾ ਉੱਥੇ। ਯਾਰ ਸੰਦੀਪ, ਇਹਨੇ ਬਹੁਤ ਬੜਾ ਪਰੇਸ਼ਾਨ ਕਰਨਾ ਵੇਲਾ ਯਾਰ। ਨਾ ਨਾ ਯਾਰ, ਇਹਨੇ ਪਰੇਸ਼ਾਨ ਕਰਨਾ ਉਹਦੇ, ਅੱਧਾ ਘੰਟਾ ਸਾਨੂੰ ਲੱਗ ਜਾਣਾ ਆ। ਬਾਏ। ਆਪਣਾ ਲਿਆ ਸਮਾਨ ਨਿਕਲਣਾ, ਚਣੇ ਚੁਣੇ ਜੋ ਵੀ ਆ। ਇਹ ਕੱਢ ਲਿਆ ਸਮਾਨ ਆਪਣਾ ਸਾਰਾ।
ਸੱਚ ਯਾਰ, ਮੂੰਗੀ ਤੇਰੀ ਮੰਮੀ ਨਹੀਂ ਤੁਹਾਡੇ ਵੱਲ।
ਲੈ ਵੀ ਸਮਾਨ ਲੈ ਲਿਆ ਆਪਾਂ ਸਾਰੇ ਹੀ ਆ, ਮੂੰਗੀ ਮੰਗੀ ਜੋ ਵੀ, ਵੇਸਣ, ਇਹ ਚਣੇ ਲਏ ਆ ਸਾਰੇ, ਸਾਬਤੀ ਮਸਾਲੇ ਲਏ ਜਿਹੜੇ ਜਿੰਨੇ ਵੀ ਪੈਣੇ ਸਮਗਰੀ ਵਗੈਰਾ। ਉਹ ਮੁੜ ਕੇ ਭੁੰਨ ਕੇ ਤੇ ਫੇਰ ਬਰੀਕ ਬਰੂਕ ਕਰਨੀ ਆ। ਉਹ ਸਾਡੀ ਮਾਤਾ ਹੁਣ ਜਿੱਦਾਂ ਆਖੂ ਉਦਾਂ ਕਰਨਾ ਮੰਮੀ ਮੇਰੀ। ਚੱਲੀਏ ਜੀ। ਡੈਡੀ ਨੂੰ ਹੁਣ ਉੱਥੇ ਮੈਂ ਮੈਨੂੰ ਡੈਡੀ ਸਲੂਨ ਤੇ ਛੱਡ ਦੇਣਗੇ ਤੇ ਮੁੜ ਕੇ ਉੱਥੇ ਸਕੂਟਰੀ ਤੇ ਲੈ ਜਾਣਗੇ ਸਮਾਨ ਸਾਰਾ ਹੀ। ਡੈਡੀ ਚੱਲੇ ਆ ਹੁਣ, ਮੈਂ ਸਕੂਟਰੀ ਤੇ ਰੱਖ ਕੇ ਲੈ ਜਾਓ। ਉਦਾਂ ਤਾਂ ਮੈਂ ਕਹਿਣ ਡਿਆ, ਮੈਂ ਕਿਹਾ ਮੈਂ ਕਾਰ ਤੇ ਵੀ ਲੈ ਹੀ ਆਉਣਾ, ਪਰ ਡੈਡੀ ਕਹਿੰਦੇ ਮੈਨੂੰ ਕੋਈ ਦਿੱਕਤ ਨਹੀਂ ਹੈ, ਜਿੱਦਾਂ ਸਹੀ ਲੱਗਦਾ ਵੇਖ ਲਓ। ਮੈਂ ਚੱਲ ਲੈ ਜਾਊਗਾ ਯਾਰ, ਦਿਲ ਕੰਡਿਆ ਖੜਨ ਨੂੰ ਲੈ ਜਾਊਗਾ। ਇੱਥੇ ਆ ਗਏ ਆ ਘਰੇ ਆਪਾਂ। ਚੱਲ ਵੀ ਕਾਫੀ ਟਾਈਮ ਅੱਜ ਹੋ ਗਿਆ ਹਨਾ, ਅੱਜ ਨੌ ਵੱਜ ਗਏ ਸਗੋਂ। ਆਵਾਜ਼ ਦੇ ਦਾਦਾ ਨੂੰ। ਉਹ ਦਾਦਾ ਨੇ ਪਹਿਲਾਂ ਬੂਹਾ ਖੋਲਿਆ ਹੀ ਆ ਵੀ ਧੀ ਨੇ ਆਉਣਾ ਆ, ਧੀ ਨੇ ਆਉਣਾ ਆ।
ਕਿਆ ਮੈਂ ਆ ਗਿਆ।
ਕਿਆ ਮੈਂ ਆ ਗਿਆ। ਉਹ ਤੇਰੀ ਭਲੀ ਡਿੱਗ ਗਈ ਓਏ। ਆ ਉੱਠ ਕੇ ਉੱਠ ਕੇ ਉੱਠ ਕੇ ਭੱਜ ਗਿਆ। ਲੈ ਖੇਡੀਏ ਕਹਿੰਦੀ। ਬੱਸੀ ਤੇ ਪਾ ਦੋ, ਬੱਸੀ ਤੇ ਪਾ ਦੋ ਦਾਦੂ ਨੂੰ। ਹੁੰਦਿਆਂ ਖੇਡਣ ਲੱਗ ਪਈ ਆ ਵੀ। ਕਿੱਦਾਂ ਰਹੀ ਮੌਜ ਇਹਦੀ? ਚਲਾਇਆ ਕਿ ਨਹੀਂ ਚਲਾਇਆ ਸੀ? ਆ ਗਿਆ ਮੋਟਰਸਾਈਕਲ ਲੈ ਕੇ। ਚਲੋ ਠੀਕ ਆ ਜੀ, ਮੇਰੇ ਨਾਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ। Bye bye.